ਕਿਵੇਂ ਚਾਚਾ ਠੀਕ ਆ ਅੱਪ ਤੋਂ ਆਜਾ ਕਿਹਨਾਂ ਪੱਟ ਰੱਖੇ ਤਾਂ ਹੈ ਇਹ ਕੋਈ ਹਮਲਾ ਹੋ ਜੇ ਕੋਈ ਤੈਕ ਹੋ ਜੇ ਇਹਦੇ ਵਿੱਚ ਸੁਰੰਗ ਬੰਬੂ ਪਟਿਆਗਾ ਫੇਰ ਤਾਂ ਚਾਚਾ ਤੇਰੀਆਂ ਵੱਡੀਆਂ ਗੱਲਾਂ ਨੇ ਉੱਚਾ ਨੇ ਹਾਂ ਹੋਰ ਫੇਰ ਠੀਕ ਹੈ ਹਾਂ ਠੀਕ ਆ ਚੰਗਾ ਫਿਰ ਮੈਂ ਪਾਣੀ ਦੇਖਿਆ ਵਾ ਪਾਣੀ ਸਾਡ ਰੱਖਿਆ ਹਾਂ ਆਹ ਦੇਖ ਲੈ ਕਿ ਟੁੱਟ ਜੇ ਅੱਪ ਆਜਾ ਦੇਖੀਂ ਨਾ ਓ ਯਾਰ ਮੈਂ ਤਾਂ ਸੋਚੀ ਪਿਆ ਬੈਪਰਾਵਾ ਚਾਚਾ ਕਹਿੰਦਾ ਯਾਰ ਕਹਿੰਦਾ ਕਹਿੰਦਾ ਕੋਈ ਹਮਲਾ ਹੋ ਜੇ ਟੈ ਕੋਲ ਲੈਵੇ ਸੱਟ ਗਿਆ ਮਾਰ ਗਿਆ ਫੁਕਰੀ ਉਹ ਹੋਰ ਹੀ ਬੰਦਾ ਖਰਾਬ ਕਰਤਾ ਹਮਲਾ ਹਮਲਾ ਕੋਈ ਨਹੀਂ ਉਹਦਾ ਫਾਈਟਰ ਮਾਰ ਗਿਆ ਤੇਰੇ ਲੈਵੇ ਕੋਈ ਤੇ ਜਿਹੜੀ ਬਿਜਲੀ ਗੱਲ ਆਦਾ ਤੈਨੂੰ ਦੱਸੀ ਨਹੀਂ ਕੀ ਐ ਉਹ ਤਾਂ ਤੈਨੂੰ ਟੋਏ ਦੀ ਕਹਾਣੀ ਤਾਂ ਥੋੜੀ ਲੰਮੀ ਐ ਤੈਨੂੰ ਦੱਸਦੇ ਆ ਉਹ ਤਾਂ ਕਾ ਸਮੇਂ ਪਰ 100 ਲੜ ਪਿਆ ਘਰੇ ਰਾਤ ਨੂੰ ਅੱਛਾ ਜੀ ਘਰੇ ਲੜ ਕੇ ਲੈ ਕੇ ਕਈ ਖਸਮ ਟੂਆ ਪੱਟੀ ਆ ਸਾਰੀ ਰਾਤ ਕਹਿੰਦਾ ਮੈਂ ਤਾਂ ਪਾਣੀ ਕੱਢੂ ਖੂਬ ਡਾਉਂ ਉਥੇ ਕਰਦੇ ਸਾਰੀ ਰਾਤ ਲੌਸਮੈਂਟਾਂ ਕਰਾਈ ਗਏ ਗੁਰਦੁਆਰੇ ਸਾਰੀ ਰਾਤ ਨਹੀਂ ਸਹ ਤੜਕੇ ਜਦੋਂ ਦੇ ਘਟੋਏ ਚ ਕਬੂਤਰ ਵਾਂਗੂ ਟੋਏ ਚ ਬੈਠਾ ਵਾ ਇੱਥੇ ਆਹਗਾ ਤੈਨੂੰ ਫੁਕਰੀ ਮਾਰ ਗਿਆ ਉਹ ਉਹ ਮੈਨੂੰ ਤਾਂ ਉਹੀ ਭਾਂਦਾ ਫਿਰ ਕਹਿੰਦੇ ਨੇ ਸੋਚਾਂ ਚ ਪਾ ਗਿਆ ਨਹੀਂ ਨਾ ਗੱਲਾਂ ਚ ਆਇਆ ਕਰਦੇ ਉਹ ਮੈਂ ਤਾਂ ਮੈਂ ਕਿਤੇ ਬਜ਼ੁਰਗ ਬੰਦਾ ਮੈਂ ਤਾਂ ਸੱਚੀ ਮਰ ਲਈ ਮਾਕੀ ਐਟੈਕ ਟੂਕ ਦਾ ਪਤਾ ਹੋਵੇ ਬਜ਼ੁਰਗ